ਇਹ ਤੇ ਯੂਥ ਕਾਂਗਰਸ ਦੀ ਕਨਵੈਨਸ਼ਨ ਹੈ ਸਟੇਟ ਦੀ, ਉਹਦੇ 'ਚ ਮੈਨੂੰ ਵੀ ਬੁਲਾਇਆ ਹੈ। ਤੇ ਪਹਿਲੇ ਆਪਣੇ ਵਿਊ ਸ਼ੇਅਰ ਕਰਾਂਗੇ ਸਾਰੇ ਨੌਜਵਾਨ ਬੱਚਿਆਂ ਨਾਲ, ਜਿਹੜੀ ਸਾਡੀ ਫਿਊਚਰ ਜਨਰੇਸ਼ਨ ਹੈ, ਫਿਊਚਰ ਲੀਡਰਸ਼ਿਪ ਹੈ ਜਿਹੜੀ ਪਾਰਟੀ ਦੀ। ਅਸੀਂ ਵੀ ਕਿਸੇ ਦਿਨ ਇਹਦੇ ਵਿੱਚੋਂ ਹੀ ਗਏ ਹਾਂ, ਤੋ ਆਪਣੇ ਸਾਰੇ ਵਿਊ ਸ਼ੇਅਰ ਕਰਾਂਗੇ, ਆਉਣ ਵਾਲਾ ਪੰਜਾਬ ਦੇ ਪੋਲੀਟੀਕਲ ਹਾਲਾਤ ਕੀ ਨੇ, ਕਿਸ ਤਰ੍ਹਾਂ ਉਹਦਾ ਮੁਕਾਬਲਾ ਕਰਨਾ ਹੈ, ਕੁਝ ਤੇ ਉਹਦੇ ਬਾਰੇ ਗੱਲ ਕਰਨ ਵਾਸਤੇ ਆਏ ਹਾਂ। ਬਾਕੀ ਹੋਰ ਜੇ ਤੁਹਾਡੀ ਕੋਈ ਗੱਲ ਹੈ ਤਾਂ ਦੱਸੋ।
ਤੇ ਭਾਰਤ ਭੂਸ਼ਣ ਆਸ਼ੂ ਦੇ ਫੈਮਿਲੀ ਵੱਲੋਂ ਕਿ ਵੀ ਜਿਵੇਂ ਈਡੀ ਨੂੰ ਗ੍ਰਿਫਤਾਰ ਕੀਤਾ ਗਿਆ।
ਇਹ ਵੇਖੋ, ਉਹਨਾਂ ਕੋਲ ਮੈਂ ਹੁਣ ਇਸ ਫੰਕਸ਼ਨ ਤੋਂ ਬਾਅਦ ਮੈਂ ਉੱਥੇ ਜਾਣਾ, ਫਿਰ ਬੈਂਸ ਸਾਹਿਬ ਦੇ ਘਰ ਜਾਣਾ।
ਸਰ, ਯੁਵਾਵਾਂ 'ਚੋਂ ਬੜੀ ਨਾਰਾਜ਼ਗੀ ਹੈਗੀ ਹੈ, ਜਿਹੜੇ ਯੁਵਾ ਬੜੇ ਨਾਰਾਜ਼ ਨੇ। ਪਹਿਲਾਂ ਜਿਹੜੇ ਇਲੈਕਸ਼ਨ ਵੀ ਹੋਏ ਨੇ ਯੂਥ ਕਾਂਗਰਸ ਦੇ, ਉਹਦੇ ਵਿੱਚ ਅਵੀ ਵਰਮਾ ਵੀ, ਅਕਸ਼ੇ ਸ਼ਰਮਾ ਵੀ ਤੁਹਾਨੂੰ ਮਿਲੇ ਸੀਗੇ ਕਿ ਵੀ ਜਿਹੜੀ ਫੈਮਿਲੀ ਪੋਲਿਟਿਕਸ ਹੈ ਉਹ ਹੁਣ ਵੀ ਯੁਵਾ ਦੇ ਵਿੱਚ ਵੀ ਹੁੰਦੀ ਹੈ।
ਗੱਲ ਇਸ ਤਰ੍ਹਾਂ ਹੈ, ਸਾਰਿਆਂ ਦੇ ਵਿੱਚ ਡਾਕਟਰਾਂ ਦੇ ਮੁੰਡੇ ਡਾਕਟਰ ਨੇ, ਇੰਜੀਨੀਅਰਾਂ ਦੇ ਇੰਜੀਨੀਅਰ ਨੇ, ਸਿਆਸੀ ਬੰਦਿਆਂ ਦੇ ਸਿਆਸੀ ਨੇ, ਦੁਨੀਆ ਭਰ ਦੇ ਵਿੱਚ ਨੇ। ਜਿਹੜੀਆਂ ਓਲਡੈਸਟ ਡੈਮੋਕ੍ਰੇਸੀਜ਼ ਨੇ ਦੁਨੀਆ ਦੀਆਂ, ਉਹਦੇ ਵਿੱਚ ਫੋਰਡ ਦਾ ਮੁੰਡਾ ਅੱਗੇ ਬਣ ਚੁੱਕਿਆ ਹੈ, ਕੈਨੇਡੀਜ਼ ਕਿੰਨੇ ਸਿਆਸਤ 'ਚ ਰਹਿ ਚੁੱਕੇ, ਬੁਸ਼ ਕਿੰਨੇ ਰਹਿ ਚੁੱਕੇ ਨੇ, ਰੂਜ਼ਵੈਲਟਸ ਕਿੰਨੇ ਰਹਿ ਚੁੱਕੇ ਨੇ। ਤੁਸੀਂ ਗੱਲ ਹੀ ਛੱਡ ਲਓ, ਇਹਦੇ ਵਿੱਚ ਤੇ ਇਹ ਕੰਮ ਤੇ ਚੱਲਦਾ ਹੀ ਆ।
ਬਾਦਲ ਨੇ ਅਕਾਲ ਤਖਤ ਸਾਹਿਬ ਤੇ ਮਾਫੀ ਮੰਗੀ ਜਿਹੜੀ ਹੁਣ ਵਾਇਰਲ ਹੋਈ, ਤੁਹਾਨੂੰ ਕੀ ਲੱਗਦਾ ਹੈ ਕਿ ਮਾਫੀ ਨਾਲ ਸਮੱਸਿਆ?
ਇਹ ਵੇਖੋ, ਜੋ ਮੈਂ ਸਮਝਣਾ, ਪਹਿਲੀ ਗੱਲ ਤੇ ਡੋਮੇਨ ਦੇ ਵਿੱਚ ਜਥੇਦਾਰ ਅਕਾਲ ਤਖਤ ਸਾਹਿਬ ਦੇ। ਦੂਜੀ ਗੱਲ ਇਹ ਕਿ ਸਰ ਬਾਦਲ ਵੱਡਿਆਂ ਦੇ, ਸੁਰਗਵਾਸੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਦੀ ਟਾਈਮ ਦੇ ਵਿੱਚ ਜਿਸ ਕਿਸਮ ਦੇ ਸਾਡੇ ਪੰਥਕ ਮੁੱਦੇ ਜਿਹੜੇ ਨੇ, ਉਹਦੇ ਤੇ ਜਾਣ ਬੁੱਝ ਕੇ ਸ਼੍ਰੋਮਣੀ ਅਕਾਲੀ ਦਲ ਦੀ ਗਵਰਨਮੈਂਟ ਨੇ ਜਿਸ ਕਿਸਮ ਦਾ ਰੋਲ ਅਦਾ ਕੀਤਾ ਬੇਅਦਬੀਆਂ ਦੇ ਵਿੱਚ, ਅਜੇ ਤੱਕ ਜਸਟਿਸ ਨਹੀਂ ਮਿਲ ਸਕੀ। ਉਹ ਤੇ ਇੱਕ ਬਹੁਤ ਵੱਡਾ ਗੁੱਸਾ ਸਾਰੇ ਸਿੱਖ ਜਗਤ ਦੇ ਵਿੱਚ ਇਹਨਾਂ ਦੇ ਖਿਲਾਫ। ਹੁਣ ਉਹ ਚਿੱਠੀ 'ਚ ਕੀ ਹੈ ਸਾਨੂੰ ਤੇ ਪਤਾ ਨਹੀਂ, ਬਟ ਅੱਜ ਉਸ ਚਿੱਠੀ ਨੂੰ ਓਪਨ ਕੀਤਾ ਗਿਆ ਹੈ। ਤੇ ਮੈਂ ਸਮਝਦਾ ਕਿ ਇੰਨੇ ਵੱਡੇ ਬੰਜਰ ਗੁਨਾਹ ਕਰਕੇ ਉਸ ਤੋਂ ਬਾਅਦ ਨਿਰੀ ਇੱਕ ਚਿੱਠੀ ਦੇ ਵਿੱਚ ਹੀ ਇਹ ਮਾਫੀਨਾਮਾ ਜਿਹੜਾ ਹੈ, ਇਹ ਮੇਰਾ ਖਿਆਲ ਤੇ ਇਹ ਉਹਦਾ ਜਵਾਬ ਹੈ ਨਹੀਂ। ਇਹ ਤੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਬਹੁਤ ਗੰਭੀਰਤਾ ਨਾਲ ਵਿਚਾਰਨਾ ਪਏਗਾ ਕਿ ਇਸ ਕਿਸਮ ਦੀਆਂ ਪ੍ਰੈਕਟਿਸਿਸ ਆਉਂਦੇ ਟਾਈਮ ਦੇ ਵਿੱਚ ਕੋਈ ਵੀ ਗਵਰਨਮੈਂਟ ਜਿਹੜੀਆਂ ਨੇ ਉਹ ਨਾ ਕਰਨ।
ਕਿਸਾਨਾਂ ਦਾ ਸੰਘਰਸ਼ ਜਾਰੀ ਹੈ ਜੀ, ਰਾਹੁਲ ਗਾਂਧੀ ਵੀ ਮਿਲਣ ਜਾ ਰਹੇ, ਤੁਹਾਨੂੰ ਕੀ ਲੱਗਦਾ ਹੈ ਕਿ ਮੁੱਦਿਆਂ ਦੇ ਲੈ ਕੇ ਹਾਲੇ ਵੀ ਪਰੇਸ਼ਾਨ ਨੇ ਕਿਸਾਨ?
ਤੇ ਵੇਖੋ, ਕਿਸਾਨਾਂ ਵਾਸਤੇ ਇੱਕ ਗੱਲ ਇਹ ਸਾਫ਼ ਤੌਰ ਸਮਝ ਲਓ, ਜਿਹੜੀ ਭਾਜਪਾ ਹੈ ਮੋਦੀ ਸਾਹਿਬ ਦੇ ਥੱਲੇ, ਇਹ ਤੇ ਵੱਡੇ ਕਾਰਪੋਰੇਟ ਹਾਊਸਿਸ ਦੀ ਗਵਰਨਮੈਂਟ ਹੈ। ਇਹਨਾਂ ਨੇ ਮੀਡੀਅਮ ਤੁਹਾਡੀ ਇੰਡਸਟਰੀ ਜਿਹੜੀ ਹੈ, ਨਾ ਉਹਦਾ ਧਿਆਨ ਰੱਖਿਆ, ਨਾ ਸਮਾਲ ਸਕੇਲ ਦਾ ਰੱਖਿਆ, ਨਾ ਦੁਕਾਨਦਾਰਾਂ ਦਾ ਰੱਖਿਆ, ਨਾ ਨੌਜਵਾਨ ਬੱਚਿਆਂ ਦਾ ਰੱਖਿਆ ਨੌਕਰੀਆਂ ਦੇ ਵਿੱਚ, ਨਾ ਮਿਡਲ ਕਲਾਸ ਦਾ ਰੱਖਿਆ, ਨਾ ਕਿਸਾਨਾਂ ਦਾ ਰੱਖਿਆ। ਕਿਸਾਨਾਂ ਨੂੰ ਤੇ ਕੋਈ ਆਸ ਉਮੀਦ ਹੀ ਇਹਨਾਂ ਕੋਲ ਹੈ ਨਹੀਂ।
ਕਿਸਾਨਾਂ ਦੀ ਆਸ ਉਮੀਦ ਪੂਰੀ ਕਰੇਗੀ ਤੇ ਇੰਡੀਆ ਬਲਾਕ ਤੇ ਵਿਸ਼ੇਸ਼ ਤੌਰ ਸਾਡੇ ਲੀਡਰ ਰਾਹੁਲ ਗਾਂਧੀ ਜੀ ਨੇ ਤਾਂ ਜ਼ੁਬਾਨ ਦਿੱਤੀ ਹੈ ਕਿ ਜਦੋਂ ਵੀ ਕਾਂਗਰਸ ਨੂੰ ਮੌਕਾ ਮਿਲੇਗਾ, ਜਿਹੜਾ ਪਹਿਲਾ ਕਦਮ ਹੋਏਗਾ ਉਹਦੇ 'ਚ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ।
ਇਹ ਅਸਲ ਦੇ ਵਿੱਚ ਮੀਟਿੰਗ ਨਹੀਂ, ਇਹ ਸਾਡੀ ਸਟੇਟ ਦੀ ਐਗਜ਼ੀਕਿਊਟਿਵ ਆ ਤੇ 2 ਦਿਨ ਦੀ, ਇੱਕ ਦਿਨ ਦੀ ਸਟੇਟ ਐਗਜ਼ੀਕਿਊਟਿਵ, 2 ਦਿਨ ਦੀ ਟ੍ਰੇਨਿੰਗ ਹੁੰਦੀ ਆ। ਜਦੋਂ ਵੀ ਨਵੀਂ ਸਾਡੀ ਯੂਥ ਕਾਂਗਰਸ ਬਣਦੀ ਆ ਤਾਂ ਇਹ ਹਰ ਸਾਲ ਜਿਹੜਾ ਇਹ ਪ੍ਰੋਗਰਾਮ ਆ ਕੀਤਾ ਜਾਂਦਾ ਵਾ। ਇਹਨੂੰ ਕਰਨ ਦਾ ਮਕਸਦ ਇਹ ਹੁੰਦਾ ਵੀ ਜਿਹੜੇ ਬਹੁਤ ਸਾਰੇ ਨਵੇਂ ਨੌਜਵਾਨ ਚੁਣ ਕੇ ਯੂਥ ਕਾਂਗਰਸ ਦੀਆਂ ਚੋਣਾਂ ਲੜ ਕੇ ਆਏ ਹੁੰਦੇ ਆ, ਉਹਨਾਂ ਨੂੰ ਕਾਂਗਰਸ ਦੇ ਇਤਿਹਾਸ ਤੋਂ ਜਾਣੂ ਕਰਵਾਉਣਾ ਹੁੰਦਾ। ਇਹਦੇ ਵਿੱਚ ਕਿਸ ਤਰ੍ਹਾਂ ਗਾਂਧੀ ਜੀ ਤੋਂ ਲੈ ਕੇ ਨਹਿਰੂ ਜੀ ਨੇ, ਸਾਰੇ ਜਿੰਨੇ ਸਾਡੇ ਲੀਡਰ ਕਾਂਗਰਸ ਦੇ ਹੋਏ ਨੇ, ਉਹਨਾਂ ਨੇ ਕਿਸ ਕਿਸ ਤਰ੍ਹਾਂ ਕੀ ਕੀ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ, ਕਿਵੇਂ ਜੇਲ੍ਹਾਂ ਕੱਟੀਆਂ, ਕਿਵੇਂ ਅੰਗਰੇਜ਼ਾਂ ਨੂੰ ਇਸ ਦੇਸ਼ ਤੋਂ ਆਜ਼ਾਦ ਕਰਵਾਇਆ, ਸ਼ਹੀਦ ਭਗਤ ਸਿੰਘ, ਊਧਮ ਸਿੰਘ, ਸਾਰੇ ਜਿਹੜੇ ਆਪਣੇ ਯੋਧੇ ਹੋਏ ਨੇ, ਉਹਨਾਂ ਦੀਆਂ ਸਾਰੇ ਉਹਨਾਂ ਬਾਰੇ ਦੱਸਿਆ ਜਾਂਦਾ। ਸੋ ਇੱਕ ਦਿਨ ਦੀ ਸਾਡੀ ਸਟੇਟ ਐਗਜ਼ੀਕਿਊਟਿਵ ਸੀ, 2 ਦਿਨ ਦੀ ਸਾਡੀ ਟ੍ਰੇਨਿੰਗ ਸੀਗੀ। ਅੱਜ ਇੱਕ ਦਿਨ ਦੀ ਟ੍ਰੇਨਿੰਗ ਸਾਡੀ ਪਾਰਕ ਪਲਾਜ਼ਾ ਦੇ ਵਿੱਚ ਸੀ, ਅੱਜ ਲਾਸਟ ਦਿਨ ਆ। ਅੱਜ ਦੀ ਟ੍ਰੇਨਿੰਗ ਸਾਡੀ ਫਰੈਂਡਸ ਏਜੰਸੀ 'ਚ ਆ। ਸੋ ਅੱਜ ਦੇ ਸਾਡੇ ਇਹਦੇ ਵਿੱਚ ਪਹਿਲਾਂ ਤਾਂ ਸਾਡੇ ਆਲ ਇੰਡੀਆ ਦੇ ਇੰਚਾਰਜ ਜਿਹੜੇ ਸੀਗੇ ਕ੍ਰਿਸ਼ਨ ਅੱਲਾਵਾਰੂ ਜੀ, ਉਹ ਨੌਜਵਾਨਾਂ ਨੂੰ ਸਪੈਸ਼ਲ ਟ੍ਰੇਨਿੰਗ ਦੇਣ ਵਾਸਤੇ, ਉਹਨਾਂ ਨੂੰ ਸੇਧ ਦੇਣ ਵਾਸਤੇ ਆਏ ਸੀ। ਸੋ ਪਹਿਲੇ ਦਿਨ ਟ੍ਰੇਨਿੰਗ ਦੇ ਵਿੱਚ ਰਾਜਾ ਵੜਿੰਗ ਜੀ ਨੇ ਸ਼ਿਰਕਤ ਕੀਤੀ ਸੀਗੀ। ਸੋ ਹੁਣ ਅੱਜ ਪ੍ਰਤਾਪ ਬਾਜਵਾ ਜੀ ਇੱਥੇ ਥੋੜੇ ਕੁਛ ਕੁ 5-7 ਮਿੰਟਾਂ ਦੇ ਵਿੱਚ ਪਹੁੰਚ ਰਹੇ ਨੇ, ਉਹ ਨੌਜਵਾਨਾਂ ਨੂੰ ਸੇਧ ਦੇਣ ਆਉਂਦੇ ਆ। ਇਦਾਂ ਹੀ ਵਿਜੇਂਦਰ ਸਿੰਗਲਾ ਜੀ, ਵੱਖ-ਵੱਖ ਸਾਰੇ ਜਿਹੜੇ ਸਾਡੇ ਕਾਂਗਰਸ ਪਾਰਟੀ ਦੇ ਲੀਡਰ ਸੀ, ਜਿਹੜੇ ਯੂਥ ਕਾਂਗਰਸ ਦੇ ਵਿੱਚੋਂ ਨਿਕਲ ਕੇ ਆਏ ਨੇ, ਖਾਸ ਤੌਰ ਜਿਵੇਂ ਜੇ ਵਿਜੇਂਦਰ ਸਿੰਗਲਾ ਜੀ ਦੀ ਗੱਲ ਕਰੀਏ, ਉਹ ਵੀ ਯੂਥ ਦੇ ਵਿੱਚੋਂ ਆਏ ਨੇ। ਪ੍ਰਤਾਪ ਬਾਜਵਾ ਜੀ ਵੀ ਯੂਥ ਕਾਂਗਰਸ ਦੇ ਪ੍ਰਧਾਨ ਰਹੇ ਨੇ, ਲਖਵੀਰ ਲੱਖਾ ਜੀ ਆਏ, ਰਾਜਾ ਵੜਿੰਗ ਜੀ ਆਏ, ਇਹ ਸਾਰੇ ਸਾਡੇ ਯੂਥ ਦੇ ਲੀਡਰ ਸੀ। ਸੋ
ਲੱਗਦਾ ਜੀ ਕਿਤੇ ਨਾ ਕਿਤੇ ਖਾਨਾ ਜੰਗੀ ਜਿਹੜੀ ਹੈ ਕਿਤੇ ਨਾ ਕਿਤੇ ਯੂਥ ਦੇ ਵਿੱਚ ਪਹਿਲਾਂ ਰਹੀ ਹੈ, ਉਸ ਨੂੰ ਖਤਮ ਕੀਤਾ ਜਾ ਰਿਹਾ ਹੈ।
ਨਹੀਂ, ਖਾਨਾ ਜੰਗੀ ਸਾਡੀ ਕੋਈ ਯੂਥ ਦੇ ਵਿੱਚ ਹੈ ਹੀ ਨਹੀਂ। ਦੇਖੋ, ਜਿੱਥੇ ਵੀ ਕੋਈ ਨੌਜਵਾਨਾਂ ਦੀ ਗੱਲ ਆਉਂਦੀ ਹੈ, ਉੱਥੇ ਮਾੜੇ ਮੋਟੇ ਮਤਭੇਦ ਤਾਂ ਹਰ ਜਗ੍ਹਾ ਹੁੰਦੇ ਨੇ, ਪਰ ਕੋਈ ਇਦਾਂ ਦੀ ਕੋਈ ਸਾਡੀ ਖਾਨਾ ਜੰਗੀ ਨਹੀਂ। ਆਪਸ ਦੇ ਵਿੱਚ ਸਾਰੀ ਯੂਥ ਕਾਂਗਰਸ ਇੱਕ ਆ, ਹਰ ਪਲੇਟਫਾਰਮ ਤੇ ਇੱਕ ਆ। ਕਾਂਗਰਸ ਪਾਰਟੀ ਇੱਕ ਇਹੋ ਜਿਹਾ ਗੁਲਦਸਤਾ ਵਾ ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਸਾਰੀਆਂ ਫੁਲਵਾੜੀਆਂ ਨੇ। ਹਰ ਇੱਕ ਨੂੰ ਇੱਕ ਗੱਲ ਜਿਹੜਾ ਆਪਣੀ ਗੱਲ ਰੱਖਣ ਦਾ ਹੱਕ ਆ, ਨਾ ਕਿ ਬੀਜੇਪੀ ਵਾਂਗੂ ਵੀ ਭਾਈ ਜਿਹੜੀ ਗੱਲ ਥੋਪਤੀ ਉਹੀ ਕਰਨੀ ਪੈਣੀ ਆ। ਸੋ ਇਹ ਜਿਹੜੇ ਮਾੜੇ ਮੋਟੇ ਨੇ ਮਤਭੇਦ ਦੇ, ਆਪਣੇ ਘਰਾਂ ਦੇ ਵਿੱਚ ਵੀ ਹਰੇਕ ਦੇ ਇੱਕ ਦੂਜੇ ਨਾਲ ਵਿਚਾਰ ਨਹੀਂ ਮਿਲਦੇ ਹੁੰਦੇ। ਇਦਾਂ ਦੀਆਂ ਸ਼ਾਇਦ ਮਾੜੀਆਂ ਮੋਟੀਆਂ ਚੀਜ਼ਾਂ ਸਾਰੀਆਂ ਚੱਲਦੀਆਂ ਰਹਿੰਦੀਆਂ।
ਅੱਜ ਕੋਈ ਖਾਸ ਮੁੱਦਾ ਤੇ ਡਿਸਕਸ ਹੋਈ?
ਨਹੀਂ, ਅੱਜ ਸਾਡਾ ਟ੍ਰੇਨਿੰਗ ਸੀਗੀ, ਸਾਡੀ ਟ੍ਰੇਨਿੰਗ ਸੀਗੀ। ਟ੍ਰੇਨਿੰਗ ਦਾ ਅੱਜ ਲਾਸਟ ਦਿਨ ਸੀਗਾ। 5, 5:30 ਵਜੇ ਜਿਹੜੀ ਟ੍ਰੇਨਿੰਗ ਆ ਸਾਡੀ ਖਤਮ ਹੋ ਜਾਣੀ ਆ। ਉਹ ਸਿਰਫ ਨੌਜਵਾਨਾਂ ਨੂੰ ਕਾਂਗਰਸ ਪਾਰਟੀ ਦੀਆਂ ਨੀਤੀਆਂ ਤੋਂ ਜਾਣੂ ਕਰਾਉਣ ਵਾਸਤੇ, ਕਾਂਗਰਸ ਪਾਰਟੀ ਨਾਲ ਜੋੜਨ ਵਾਸਤੇ ਜਿਹੜਾ ਸੀਗਾ ਸਾਡਾ ਟ੍ਰੇਨਿੰਗ ਸੈਸ਼ਨ ਚੱਲਿਆ ਵਾ।
ਇਲੈਕਸ਼ਨ ਆ ਰਹੀ ਹੈ, ਨਗਰ ਨਿਗਮ ਦੀ ਚੋਣ ਹੈ, ਉਹਦੇ ਵਿੱਚ ਯੂਥ ਦਾ ਕੀ ਰੋਲ ਰਹੇਗਾ ਖਾਸ ਕਰਕੇ?
ਯੂਥ ਦਾ ਜਿਹੜਾ ਨੌਜਵਾਨਾਂ ਦਾ ਰੋਲ ਆ, ਉਹ ਹਰ ਇਲੈਕਸ਼ਨ ਦੇ ਵਿੱਚ ਹੀ ਬਹੁਤ ਜ਼ਿਆਦਾ ਅਹਿਮ ਰਹਿੰਦਾ ਵਾ, ਕਿਉਂਕਿ ਜਿੱਧਰ ਵੀ ਨੌਜਵਾਨ ਹੋ ਜਾਣ, ਉਧਰ ਹੀ ਸਰਕਾਰ ਬਣਦੀ ਆ। ਸੋ ਮੈਂ ਸਮਝਦਾ, ਮੈਂ ਕਾਂਗਰਸ ਪਾਰਟੀ ਨੂੰ ਇਹ ਅਪੀਲ ਵੀ ਕਰਦਾ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਟਿਕਟਾਂ ਦਿਓ ਜਿਨ੍ਹਾਂ ਨੇ ਮਿਹਨਤ ਕੀਤੀ ਆ। ਸੋ ਨੌਜਵਾਨ ਜਿਹੜੇ ਬਹੁਤ ਅਹਿਮ ਜਿਹੜਾ ਰੋਲ ਇਸ ਇਲੈਕਸ਼ਨਾਂ ਦੇ ਵਿੱਚ ਅਦਾ ਕਰਨਗੇ ਤੇ ਬਹੁਤ ਸਾਰੀ ਤੁਸੀਂ ਦੇਖੇਂਗੇ ਉਹ ਵੀ ਚਾਹੇ ਜ਼ਿਲ੍ਹਾ ਪ੍ਰੀਸ਼ਦ ਆ, ਚਾਹੇ ਬਲਾਕ ਸੰਮਤੀਆਂ ਨੇ, ਚਾਹੇ ਕੌਂਸਲਰ ਦੀਆਂ ਨੇ, ਉਹਦੇ ਵਿੱਚ ਨੌਜਵਾਨਾਂ ਦੀ ਬਹੁਤ ਜ਼ਿਆਦਾ ਭਾਰੀ ਗਿਣਤੀ ਦੇ ਵਿੱਚ ਸ਼ਿਰਕਤ ਵੀ ਕਰਨਗੇ।